ਪਿੰਡਾ ਬਾਈ ਤੇਰਾ
ਹੁਣ ਢੱਲਵਾਂ ਸਮਰਾਲਾ ਤੇ ਖੰਨਾ ਢੱਲੂਆਂ।
ਪਹਿਲਾਂ ਤੂੰ ਖੰਨਾ ਬਦਲ ਜਾਣਾ ਨੇ ਹੁਣ ਵੀ
ਢੱਲੂਆਂ ਕਿਹੜੀ ਜਗ੍ਹਾ ਰਹਿੰਦਾ ਤੂੰ?
ਫਿਰ ਉਹ ਜੁੱਤੀ ਲਾ ਲਓ, ਜੁੱਤੀ ਜੁੱਤੀ।
ਚੱਜ ਦੇ ਕੰਮ ਕਰ ਲਿਆ ਕਰੋ।
ਭਾਈ, ਤੁਹਾਡਾ ਕੀ ਲੱਗਦਾ ਇਹ? ਕੀ ਲੱਗਦਾ ਤੁਹਾਡਾ ਇਹ?
ਮੈਨੂੰ ਕੀ ਪਤਾ ਕੀ ਲੱਗਦਾ।
ਇਹਨਾਂ ਦਾ ਤਾਂ ਫੋਨ ਖੋ ਗਿਆ, ਇਹਨਾਂ ਦਾ ਫੋਨ ਖੋਇਆ।
ਜਿਹੜੀ ਕੁੜੀ- ਜਿਹੜੀ ਮੇਰੀ ਗੜੀ ਕੁੜੀ ਆ, ਮੈਂ ਨੰਨਦ ਵਾ ਮੇਰੀ।
ਆਜੋ ਆਜੋ, ਕੁੜੀ ਮੇਰੇ ਕੋਲ ਬੈਠੀ ਹੈ, ਘਰੇ ਬੈਠੀ ਹੈ।
ਹੋਰ ਮੈਂ
ਉੱਥੇ ਜਾਓ ਜੀ ਤੁਸੀਂ।
ਆਜੋ ਆਜੋ।
ਵਾਲੀ ਇਹ ਇਹ ਮੋਬਾਈਲ ਨਾਲ ਦਾ ਕਰਦਾ ਕਰਦਾ ਕੀ ਆ ਫੋਨਾਂ ਦਾ ਇਹਨਾਂ ਦਾ?
ਕਦੇ ਖੰਨਾ ਕਹਿਣਾ, ਕਦੇ ਕੁਛ ਕਹਿਣਾ।
ਤੁਸੀਂ ਪੁਲਿਸ
ਸਭ ਤੋਂ ਪਹਿਲਾਂ ਸਮਰਾਲਾ, ਫਿਰ ਖੰਨਾ,
ਤੁਸੀਂ ਪੁਲਿਸ
ਪੁਲਿਸ ਨੂੰ ਫੋਨ ਕੀਤਾ ਵਾ?
ਤੁਸੀਂ ਕਰੋ ਪੁਲਿਸ ਨੂੰ ਬੁਲਾਇਆ
ਆਜੋ ਆਜੋ, ਮੇਰੇ ਕੋਲ
ਕੀਤਾ ਕੀਤਾ ਪੁਲਿਸ ਨੂੰ ਫੋਨ।
ਆਜੋ ਆਜੋ ਮੇਰੇ ਨਾਲ।
ਪਿੰਕ।
ਚਲੋ ਉੱਥੇ ਜਾਓ ਜੀ।
ਕਰਤਾ ਕਰਤਾ ਹੀ ਕਰਤਾ। ਕਰਤਾ। ਕਿੰਨੀ ਕੁ ਦੇਰ ਹੋ ਗਈ ਫੋਨ ਕਰੂੰ ਦੋਸਤ? ਇਹ ਕਿਵੇਂ ਬੰਦਾ
ਹੋ ਗਏ ਪੰਜ ਮਿੰਟ ਹੋ ਗਏ ਆਉਂਦੇ ਨੇ।
ਚਾਰ ਪੰਜ ਲਾ ਕੇ ਛੱਡੋ ਪਰੇ ਨੂੰ, ਹੋਰ ਕੀ ਆ, ਅੱਗੇ ਵੀ ਛੱਡੇ ਦੇਣਾ ਉਹਨਾਂ ਨੇ।
ਦੋਸਤ, ਕਿਵੇਂ ਕੋਈ ਚਾਨਣਾ ਦਾ ਪਾਓ ਇਹ।
ਫੋਨ ਆਇਆ ਨਹੀਂ ਤੇਰੇ ਕੋਲ? ਨੰਬਰ ਸਾਲੇ ਨੂੰ ਯਾਦ ਹੋਣੇ ਆ। ਨੰਬਰ ਯਾਦ ਨੰਬਰ ਹੈ?
ਫੜ ਕੇ ਲਿਆਂਦਾ ਪੂਰਾ ਹੀ।
ਤੈਨੂੰ ਨੰਬਰ ਯਾਦ ਆ ਕਿਸੇ ਦਾ? ਘਰ ਕਿਸੇ ਦਾ ਨਹੀਂ ਯਾਦ।
ਭੱਜ ਕੇ ਗਿਆ, ਦੇਖ ਲੈ।
ਜੇ ਮਹਾਨ ਕੰਮ ਕੀਤੇ ਨੇ ਕਿ ਨਹੀਂ ਮਾੜੇ ਮੋਟੇ?
ਨਹੀਂ ਕੀਤੇ ਨਹੀਂ।
ਜਮਾ ਹੀ ਨਹੀਂ। ਯਾਨੀ ਪਹਿਲਾ ਤਜਰਬਾ ਸੀਗਾ, ਪਹਿਲੀ ਵਾਰੀ ਫਸ ਗਿਆ ਹੈ।
ਖਾਣਾ ਪੀਣਾ ਕਿੱਥੋਂ ਆ ਫਿਰ? ਇੱਕ ਵਾਰੀ ਘਰੇ ਆਈ।
ਖਾਣਾ ਪੀਣਾ। ਤੇਰੇ ਨਾਲ ਕੌਣ ਸੀ?
ਨਾ, ਮੈਂ ਖਾਂਦਾ ਪੀਂਦਾ ਨਹੀਂ।
ਉਹ ਤੇਰੇ ਨਾਲ ਕੌਣ ਸੀ ਹੋਰ ਮੁੰਡਾ?
ਕੱਲਾ ਹੀ ਸੀਗਾ ਜੀ।
ਤੇਰਾ ਨਾਮ ਕੀ ਆ?
ਰਾਹੁਲ ਜੀ।
ਕਿਹੜਾ ਪਿੰਡ ਆ ਤੇਰਾ?
ਲਵਾਂ ਜੀ।
ਹੈਂ?
ਹਾਂਜੀ।
ਕੀ ਖੋਇਆ ਕੀ ਆ?
ਮੋਬਾਈਲ ਖੋਇਆ ਸੀਗਾ ਜੀ।
ਕਿੱਥੋਂ?
ਇੱਥੋਂ ਹੀ।
ਕਿੱਥੋਂ? ਸਮਰਾਲੇ ਤੋਂ ਹੀ?
ਸ਼ਕਲ ਸ਼ਕਲ ਦਾ ਦਿਖਾ ਦੇ, ਮੂੰਹ ਤੇ ਹੱਥ ਕਾਹਨੂੰ ਰੱਖਣਾ ਯਾਰ? ਉਹ ਤੇਰੇ ਵੱਡੇ ਬੰਦੇ ਤੇਰਾ ਨਾਮ ਆ ਰਿਹਾ ਹੈ। ਪੁਲਿਸ ਪੁਲਿਸ ਨੂੰ ਦੋਸਤੋ ਫੋਨ ਕਰਤਾ ਕਿ ਨਹੀਂ ਹਜੇ?
ਹਾਂਜੀ, ਕਰ ਰਹੇ ਹਾਂ।
ਕਿੰਨੀ ਕਿੰਨੀ ਕੁ ਦੇਰ ਹੋ ਗਈ?
ਪੰਜ ਮਿੰਟ।
ਉਹ ਆ ਗਈ, ਆ ਗਈ ਗੱਡੀ ਆ ਗਈ।
ਉੱਥੇ
ਆ ਬੈਠਾ ਜੀ।
ਆਜੋ ਆਜੋ ਆਜੋ।
ਹਲੋ ਜੀ, ਇਹਨੂੰ ਪੁੱਛਿਓ।
ਫੜਿਆ ਜੀ ਇਹਨੂੰ। ਕਦੇ ਖੰਨਾ ਦੱਸਦਾ, ਕਦੇ ਢੱਲੂਆਂ ਦੱਸਦਾ।
ਕਦੇ ਪਹਿਲਾਂ ਮੈਂ ਪਹਿਲਾਂ ਤਾਂ ਕਹਿੰਦਾ ਮੈਂ ਸਮਰਾਲੇ ਦਾ, ਫਿਰ ਕਹਿੰਦਾ ਖੰਨੇ ਦਾ, ਹੁਣ ਕਹਿੰਦਾ ਢੱਲੂਆਂ ਦਾ।
ਉਹ ਦੁਕਾਨ ਤੇ ਮੋਬਾਈਲ ਫੋਨ ਆਪਾਂ ਉਹਦੇ ਵੀ ਧਿਆਨ ਲੈਂਦੇ ਆ ਨਾ।
ਅ, ਮੈਂ ਜੌਬ ਤੋਂ ਘਰ ਜਾ ਰਹੀ ਸੀਗੀ ਤੇ ਰੋਡ ਤੇ ਇੱਕ ਮੁੰਡਾ ਮੇਰਾ ਫੋਨ ਖੋ ਕੇ ਲੈ ਗਿਆ ਵਾ।
ਅਹ ਕਿੱਥੇ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਪੀਐਨਬੀ ਬੈਂਕ ਵਿੱਚ ਆ।
ਕਿੱਥੇ ਘਟਨਾ ਵਾ, ਕਿੰਨੇ ਕ ਵਜੇ ਦੀ ਘਟਨਾ ਹੈ?
ਲੁਧਿਆਣੇ। ਇਹ ਜੀ ਤਕਰੀਬਨ ਹੈਗੀ ਅੱਧੇ ਘੰਟੇ ਦੀ, ਸਾਢੇ ਕੁ ਚਾਰ ਦੀ ਹੋਏਗੀ, ਸਾਢੇ ਚਾਰ ਪੌਣੇ ਪੰਜ ਦੇ ਵਿੱਚ।
ਤੇ ਪਿੱਛੇ ਪਿੱਛਾ ਕਰ ਰਹੀ ਤੁਹਾਡਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਪਿੱਛੇ ਤਾਂ ਮੈਂ ਦੇਖਿਆ ਨਹੀਂ, ਮੇਰੀ ਐਕਚੁਅਲੀ ਬੈਂਕ ਤੋਂ ਨਾ ਕਾਲ ਚੱਲ ਰਹੀ ਸੀ, ਵੈਬਐਕਸ ਕਾਲ ਹੁੰਦੀ ਆ, ਮੀਟਿੰਗ ਹੁੰਦੀ ਆ, ਤੇ ਮੈਂ ਉਹ ਅਟੈਂਡ ਕਰਦੀ ਆ ਰਹੀ ਸੀਗੀ।
ਤੇ ਹੱਥ ਦੇ ਵਿੱਚ ਤੁਸੀਂ ਗੱਲ ਕਰ ਰਹੇ ਸੀ ਜਦੋਂ ਫੋਨ
ਇੱਕ
ਨਹੀਂ, ਹਾਂ, ਗੱਲ ਵੀ ਨਹੀਂ ਕਰ ਰਹੀ ਸੀ, ਜਸਟ
ਇਹਨਾਂ ਨੇ ਖੋਇਆ?
ਇਹ ਪੈਦਲ ਸੀਗਾ ਜਾਂ ਬਾਈਕ ਤੇ ਸੀਗਾ?
ਫੜਿਆ ਹੋਇਆ ਸੀਗਾ। ਪੈ ਪੈਦਲ ਸੀਗਾ ਸਰ, ਪੈਦਲ ਸੀਗਾ।
ਇਹ ਤੁਸੀਂ ਫੜ ਫੜ ਲਿਆ ਜੀ ਹੁਣ?
ਅ, ਪਕੜਿਆ ਤਾਂ ਇਹ ਅੰਕਲ ਉਹਨਾਂ ਨੇ ਹੈਗਾ ਤੇ ਹਾਂਜੀ ਹਾਂਜੀ, ਮੌਕੇ ਤੇ ਫੜ ਲਿਆ ਜੀ।
ਮੌਕੇ ਤੇ ਫੜ ਲਿਆ?
ਅਹ ਕਿੱਥੇ ਦਾ ਰਹਿਣੇ ਵਾਲਾ ਪਤਾ ਲੱਗਿਆ ਜਿਹਨੇ ਮੋਬਾਈਲ?
ਨਹੀਂ, ਮੈਂ ਨਹੀਂ ਮਿਲੀ ਆ ਉਹਨਾਂ ਨੂੰ, ਅ, ਅੰਕਲ ਉਹਨਾਂ ਨੂੰ ਪਤਾ ਹੋਏਗਾ ਜੀ।
ਕਿਵੇਂ ਦੇਖਦੇ ਹੋ ਦਿਨ ਦਿਹਾੜੇ ਆ ਜਿਹੜੀ ਇਹ ਘਟਨਾ ਵਾਪਰੀ ਆ,
ਹਾਂਜੀ, ਬਹੁਤ ਬਹੁਤ ਜ਼ਿਆਦਾ ਇਨਵਾਇਰਮੈਂਟ ਖਰਾਬ ਹੈਗਾ, ਇਹਦੇ ਲਈ ਕੁਛ ਕਰਨਾ ਚਾਹੀਦਾ ਹੈ, ਹੈ ਨਾ, ਗਵਰਨਮੈਂਟ
ਉਹਨੂੰ ਕਿਵੇਂ ਦੇਖਦੇ ਹੋ? ਲਾ
ਪੁਲਿਸ ਨੂੰ ਇਤਲਾਹ ਦੇਤੀ ਤੁਸੀਂ?
ਨੂੰ। ਹਾਂ, ਅ, ਹਾਂਜੀ, ਆਏ ਵੇ ਆ, ਪੁਲਿਸ ਵਾਲੇ ਆਏ ਵੇ ਆ ਸਰ।
ਲਾ ਐਂਡ ਆਰਡਰ ਦੀ ਗੱਲ ਕਰੀਏ ਤਾਂ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਨੇ, ਤੁਸੀਂ ਖੁਦ ਵੀ ਤੁਸੀਂ ਅੱਜ ਖੁਦ ਵੀ ਸ਼ਿਕਾਰ ਬਣੇ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਬਹੁਤ ਹੋ ਰਹੀਆਂ ਸਰ। ਯੈਸ ਸਰ, ਹਾਂਜੀ ਹਾਂਜੀ, ਇਸ ਦੇ ਰਿਗਾਰਡਿੰਗ ਮੈਂ ਇਹੀ ਕਹੂੰਗੀ ਕਿ ਇਸ ਦੇ ਲਈ ਆਪਾਂ ਨੂੰ ਕੁਛ ਐਕਸ਼ਨ ਲੈਣਾ ਚਾਹੀਦਾ ਸਟਰੋਂਗਲੀ, ਤਾਂ ਕਿ ਕਿਸੇ ਹੋਰ ਨਾਲ ਨਾ ਇਹ ਚੀਜ਼ ਹੋਵੇ।
ਪੌਣੇ ਕੁ ਪੰਜ ਵਜੇ ਔਰ ਇੱਕ ਮੈਡਮ ਤੁਰੇ ਜਾ ਰਹੇ ਸੀਗੇ, ਉਹਨਾਂ ਦੇ ਹੱਥ 'ਚ ਫੋਨ ਫੜਿਆ ਹੋਇਆ ਸੀਗਾ। ਇਧਰੋਂ ਇੱਕ ਆਇਆ ਸਮੈਕੀਆ ਜਿਹਾ, ਉਹਨਾਂ ਨੇ ਉਹਦੇ ਉੱਤੋਂ ਫੋਨ ਖੋਇਆ, ਉਹ ਭੱਜ ਲਿਆ ਉਧਰ ਨੂੰ। ਪਿੱਛੇ ਉਰੇ ਮੇਰੇ ਡੈਡੀ ਬਾਹਰ ਬੈਠੇ ਸੀਗੇ, ਉਹ ਚਾਹ ਪੀ ਰਹੇ ਸੀਗੇ। ਉਹਨਾਂ ਨੇ ਸਕੂਟਰੀ ਚੱਕੀ, ਇੱਕ ਦੋ ਜਾਣੇ ਹੋਰ ਬੈਠੇ ਸੀ, ਉਹ ਸਾਰੇ ਜਾਣੇ ਚਲੇ ਗਏ। ਇਹਨਾਂ ਨੇ ਬਜ਼ੁਰਗਾਂ ਨੇ ਫੜ ਲਿਆ ਫਿਰ ਉਹ, ਤੇ ਹੁਣ ਉਹ ਫੜਿਆ ਸੀਗਾ ਤੇ ਥਾਣੇ ਐਸਐਚਓ ਸਾਹਿਬ ਨੂੰ ਫੋਨ ਕਰਤਾ ਸੀਗਾ ਤੇ ਉਹ ਉਹਨਾਂ ਨੂੰ ਲੈ ਗਏ, ਅਵਤਾਰ ਚੰਦ ਜੀ ਐਸਆਈ, ਉਹ ਲੈ ਗਏ ਉਹਨਾਂ ਨੂੰ ਥਾਣੇ ਜੀ। ਵੀਰੇ, ਬਹੁਤ ਵਾਰਦਾਤਾਂ ਹੋ ਰਹੀਆਂ ਨੇ ਮਹੱਲੇ ਦੇ ਵਿੱਚ, ਚੋਰੀਆਂ ਬਹੁਤ ਵੱਧ ਰਹੀਆਂ ਨੇ। ਪਹਿਲਾਂ ਵੀ ਅਸੀਂ ਇੱਕ ਦੋ ਵਾਰ ਜਾਣੀ ਕਿ ਕੰਪਲੇਂਟਾਂ ਦਿੱਤੀਆਂ ਨੇ, ਬਹੁਤ ਚੋਰੀਆਂ ਹੋ ਰਹੀਆਂ ਨੇ ਜੀ। ਇਹ ਨਸ਼ੇ ਵਾਲਿਆਂ ਦਾ ਬਹੁਤ ਜ਼ਿਆਦਾ ਹੋ ਰਿਹਾ, ਨਸ਼ੇ ਕਰਕੇ ਹੋ ਰਿਹਾ ਜੀ।
ਨਸ਼ੇ ਕਰਕੇ ਹੋ ਰਿਹਾ ਸਾਰਾ ਕੁਛ।
ਪਤਾ ਲੱਗਿਆ ਮੁੰਡਾ ਕਿੱਥੇ ਦਾ ਰਹਿਣੇ ਵਾਲਾ ਸੀ?
ਇਹ ਕਦੇ ਖੰਨੇ ਦਾ ਕਹਿ ਦਿੰਦਾ ਜੀ, ਠੀਕ ਆ, ਕਦੇ ਰਾਜੇ ਵਾਲਾ ਦਾ ਕਹਿ ਦਿੰਦਾ, ਕਦੇ ਕੁੱਲੇ ਵਾਲਾ ਦਾ ਕਹਿ ਦਿੰਦਾ, ਪਤਾ ਨਹੀਂ ਲੱਗਦਾ ਜੀ।
ਜੀ ਕੀ ਸੱਚ ਆ।
ਪਰ ਨਸ਼ੇ ਕਰਕੇ ਹੋ ਰਿਹਾ ਜੋ ਕੁਝ ਵੀ ਹੋ ਰਿਹਾ। ਬਹੁਤ ਉਰੇ ਚੋਰੀਆਂ ਹੋ ਰਹੀਆਂ ਨੇ, ਬਹੁਤ ਫੋਨ ਖੋਏ ਜਾ ਰਹੇ।
ਜਿਹੜੀਆਂ ਪਹਿਲਾਂ ਕੰਪਲੇਂਟਾਂ।